ਨਾ ਬੱਚਿਆਂ ਨੂੰ ਇਹ ਗੱਲ ਨਹੀਂ ਸਮਝ ਆਉਣੀ। ਜਿੰਨੇ ਤੁਸੀਂ ਬਜ਼ੁਰਗ ਹੋ ਸਾਰੇ, ਤੁਹਾਨੂੰ ਮੈਂ ਪ੍ਰੈਕਟੀਕਲ ਹੀ ਕਰਾ ਦੇਣਾ ਇੱਥੇ ਪ੍ਰੈਕਟੀਕਲ। ਹੁਣ ਗੌਰ ਨਾਲ ਬਾਈ ਗੱਲ ਸੁਣ ਲਿਓ। ਤੁਸੀਂ ਫਸਲ ਬੀਜਦੇ ਹੋ, ਹੁਣ ਜੀਰੀ ਲੱਗੀ ਹੋਈ ਆ। ਜਿਹੜੇ ਕਿਸਾਨ ਨੇ ਬਾਈ, ਉਹਨਾਂ ਨੂੰ ਗੱਲ ਪਕੜ ਚ ਆ ਜਾਣੀ ਆ ਸਾਰਿਆਂ ਨੂੰ। ਤੁਸੀਂ ਫਸਲ ਬੀਜਦੇ ਹੋ, ਫਸਲ ਬੀਜਣ ਤੋਂ ਪਹਿਲਾਂ ਮੌਸਮ ਦੇਖਦੇ ਹੋ ਨਾ ਕਿਹੜਾ ਚੱਲਦਾ। ਇਹ ਹੋਇਆ ਵੀ ਕਦੇ ਆਪਾਂ ਠੰਡ 'ਚ ਜੀਰੀ ਬੀਜਤੀ ਹੋਵੇ? ਬੀਜੀ ਤਾਂ ਨਹੀਂ, ਤੁਹਾਨੂੰ ਪਤਾ ਵੀ ਹੋਣੀ ਨਹੀਂ, ਖਰਾਬ ਜਾਊ, ਮਿਹਨਤ ਕੀਤੀ ਖਰਾਬ ਜਾਊ, ਤੁਹਾਡਾ ਪੈਸਾ ਖਰਾਬ ਜਾਊ। ਮੌਸਮ ਦੇਖਦੇ ਆ, ਫਿਰ ਆਪਾਂ ਫਸਲ ਬੀਜਦੇ ਆ ਤੇ ਫਸਲ ਤੇ ਮਿਹਨਤ ਕਰਕੇ ਰਾਖੀ ਕਰਦੇ ਆ। ਠੀਕ ਆ, ਜਿਹੜੀ ਆਪਣੀ ਜਿਹਦੇ ਨਾਲ ਆਪਾਂ ਰੋਟੀ ਪਾਣੀ ਖਾਣਾ। ਸੋ ਮੌਸਮ ਦੇਖਿਆ ਜਾਂਦਾ ਨਾ ਚੀਜ਼ ਪੈਦਾ ਕਰਨ ਤੋਂ ਪਹਿਲਾਂ ਵੀ ਅਨੁਕੂਲ ਹੈ ਕਿ ਨਹੀਂ। ਐਵੇਂ ਹੀ ਬੱਚੇ ਪੈਦਾ ਕਰਨ ਲਈ ਵੀ ਇੱਕ ਮਾਹੌਲ ਹੁੰਦਾ। ਤੁਸੀਂ ਦੇਖਦੇ ਹੋ ਸਾਡੀ ਫਸਲ ਇਹ ਮੌਸਮ ਨੂੰ ਝੱਲ ਸਕੂ ਕਿ ਨਹੀਂ, ਠੰਡ ਨੂੰ ਜੀਰੀ। ਤੁਸੀਂ ਇਹ ਤਾਂ ਦੇਖੋ ਵੀ ਆਪਾਂ ਸਾਰੇ ਬੱਚੇ ਪੈਦਾ ਕਰਨ 'ਚ ਲੱਗੇ ਹੋਏ ਆ। ਤੁਸੀਂ ਬੈਠ ਕੇ ਕਦੇ ਸੋਚਿਆ ਵੀ ਇਹ ਬੱਚੇ ਜਿਹੜੇ ਮਾਹੌਲ 'ਚ ਆਪਾਂ ਪੈਦਾ ਕਰ ਰਹੇ ਆ, ਇਹ ਮਾਹੌਲ 'ਚ ਕਿਵੇਂ ਪੈਦਾ ਹੋਣਗੇ? ਇਹ ਮੌਸਮ, ਇਹ ਜੋ ਸਿਸਟਮ ਚੱਲ ਰਿਹਾ, ਇਹਨਾਂ ਲਈ ਸਹੀ ਵੀ ਹੈ ਜਾਂ ਨਹੀਂ? ਹਰ ਇੱਕ ਬੰਦੇ ਨੂੰ ਆ ਵਿਆਹ ਕਰਾਓ, ਬੱਚੇ ਪੈਦਾ ਕਰੋ, ਵਿਆਹ ਕਰਾਓ, ਬੱਚੇ ਪੈਦਾ ਕਰੋ। ਪਹਿਲਾਂ ਬੈਠ ਕੇ ਸੋਚੋ ਇੱਕ ਵਾਰੀ ਕਿ ਜਿਹੜੇ ਮਾਹੌਲ ਦੇ ਵਿੱਚ ਤੁਸੀਂ ਬੱਚਾ ਪੈਦਾ ਕਰਕੇ ਛੱਡਣਾ, ਉੱਥੇ ਉਹਦਾ ਬਣਨਾ ਕੀ ਆ? ਇੱਕ ਵਾਰੀ ਬੈਠ ਕੇ ਸੋਚੋ, 1% ਵੀ ਬੱਚਿਆਂ ਲਈ ਮਾਹੌਲ ਸਹੀ ਹੈ ਨਹੀਂ ਬਾਈ।